ਸਾਡਾ ਦੇਸ਼ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕਾਂ ਦਾ ਇਕੱਠ ਹੈ। ਕਈ ਧਰਮਾਂ ਨੂੰ ਮੰਨਣ ਵਾਲੇ ਲੋਕ ਆਪਣੇ ਢੰਗ ਨਾਲ ਪੂਜਾ ਪਾਠ ਕਰਵਾਉਂਦੇ ਹਨ ਅਤੇ ਕਰਦੇ ਹਨ। ਹਿੰਦੂ ਧਰਮ ਵਿੱਚ ਖਾਸ ਦਿਨਾਂ ਤੇ ਹਵਨ ਜਾਂ ਪੂਜਾ ਦੇ ਹੋਰ ਤਰੀਕਿਆਂ ਨਾਲ ਭਗਵਾਨ ਨੂੰ ਯਾਦ ਕੀਤਾ ਜਾਂਦਾ ਹੈ। ਮੰਦਿਰ ਜਾਂ ਘਰ ਵਿੱਚ ਪੂਜਾ ਤੋਂ ਬਾਅਦ ਵਰਤੀ ਗਈ ਸਮੱਗਰੀ ਨੂੰ ਜਲ ਪ੍ਰਵਾਹ ਕਰਵਾਇਆ ਜਾਂਦਾ ਹੈ, ਤਾਂ ਜੋ ਸਮੱਗਰੀ ਕਿਤੇ ਹੋਰ ਨਾ ਰੱਖੀ ਜਾਵੇ। ਅੰਮ੍ਰਿਤਸਰ ਦੇ ਤਾਰਾਂ ਵਾਲਾ ਪੁਲ ਤੋਂ ਵਗਦੀ ਨਹਿਰ ਵਿੱਚ ਸ਼ਹਿਰ ਵਾਸੀ ਅਕਸਰ ਪੂਜਾ ਸਮੱਗਰੀ ਜਲ ਵਿਸਰਜਿਤ ਕਰਦੇ ਨਜ਼ਰ ਆਉਂਦੇ ਹਨ। ਨਹਿਰ ਵਿੱਚ ਵਗਦਾ ਪਾਣੀ ਉਹਨਾਂ ਦੀ ਆਸਥਾ ਨੂੰ ਪੂਰਾ ਕਰਦਾ ਹੈ, ਪਰ ਜਦੋਂ ਨਹਿਰ ਸੁੱਕੀ ਹੁੰਦੀ ਹੈ ਤਾਂ ਉਹੀ ਆਸਥਾ ਇੱਕ ਕੂੜੇ ਦੇ ਰੂਪ ਵਿੱਚ ਨਜ਼ਰ ਆਉਂਦੀ ਹੈ। ਵੇਖਣ ਵਿੱਚ ਆਇਆ ਕਿ ਨਹਿਰ ਵਿੱਚ ਪਾਣੀ ਨਹੀਂ ਸੀ ਅਤੇ ਪੂਜਾ ਸਮੱਗਰੀ ਸਾਫ਼ ਨਜ਼ਰ ਆ ਰਹੀ ਸੀ, ਜਿਸ ਨੂੰ ਵੇਖ ਕੇ ਮਨ ਦੁਖਦਾ ਹੈ। ਸੰਬੰਧਿਤ ਵਿਭਾਗ ਤੋਂ ਅਸੀਂ ਮੰਗ ਰੱਖਣਾ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਸ ਨਹਿਰ ਵਿੱਚ ਪਾਣੀ ਛੱਡ ਦਿੱਤਾ ਜਾਵੇ, ਤਾਂ ਜੋ ਦਿਖਾਈ ਦੇ ਰਹੀ ਸਮੱਗਰੀ ਨਜ਼ਰ ਨਾ ਆਵੇ, ਅਤੇ ਲੋਕਾਂ ਤੋਂ ਮੰਗ ਰੱਖਦੇ ਹਾਂ ਕਿ ਪੂਜਾ ਤੋਂ ਬਾਅਦ ਸਮੱਗਰੀ ਦੇ ਨਿਪਟਾਨ ਲਈ ਹੋਰ ਕੋਈ ਤਰੀਕਾ ਇਸਤੇਮਾਲ ਕਰਨ।
ਆਪਾਂ ਰਿੰਕੂ ਆ ਜੀ, ਆਪਾਂ ਇੱਥੇ ਜਵਾਹਰ ਨਗਰ ਰਹਿੰਦੇ ਆ ਜਨਾਬ। ਵੇਖਣ ਨੂੰ ਕੀ ਮਿਲਦਾ ਜਨਾਬ, ਇਹ ਨਹਿਰ ਸੁ- ਜਦੋਂ ਦੀ ਸੁੱਕੀ ਹੈ, ਲੋਕਾਂ ਨੇ ਕੂੜਾ ਬਣਾ ਦਿੱਤਾ ਹੈ, ਜਿੱਦਾਂ ਨਾਲਾ ਬਣ ਜਾਂਦਾ। ਠੀਕ ਹੈ ਜੀ। ਆਪਾਂ ਇੱਥੇ ਸਫਾਈ ਸੇ- ਮਤਲਬ ਕਿ ਕਰੀ ਦੀ ਹੈ ਸਫਾਈ, ਠੀਕ ਹੈ ਜੀ। ਕਿਸੇ ਨੂੰ ਜੇ ਕਹੀਏ ਕਿ ਕੋਈ ਚਾਹ ਪਾਣੀ ਸੇਵਾ, ਅਗਲੇ ਕਹਿੰਦੇ ਤੁਸੀਂ ਠੇਕਾ ਲਿਆ ਨਹਿਰ ਦਾ ਜੀ। ਕਿਉਂ? ਆਪਾਂ ਸਫਾਈ ਸੇਵਾਦਾਰ ਆ, ਇਸ ਕਰਕੇ ਆਪਾਂ ਕਹੀਦਾ ਜਨਾਬ ਕਿ ਕੋਈ ਚਾਹ ਪਾਣੀ ਜੇ ਫਿਰ ਆਪਾਂ ਸਾਰੀ ਦਿਹਾੜੀ ਇੱਥੇ ਰਹਿੰਦੇ ਤਾਂ ਕਰਕੇ ਜੇ ਕੋਈ ਦਵੇ ਠੀਕ ਹੈ, ਨਹੀਂ ਤਾਂ ਆਖੀਦਾ ਭਲਾ ਹੋਵੇ, ਕੋਈ ਗੱਲ ਨਹੀਂ। ਠੀਕ ਹੈ ਜੀ। ਮਹਾਰਾਜ ਦੀਆਂ ਫੋਟੋਆਂ ਲੋਕੀ ਇਦਾਂ ਸੁੱਟ ਜਾਂਦੇ ਨੇ ਕਿ ਜਿਸ ਤਰ੍ਹਾਂ ਨਾਲਾ ਹੁੰਦਾ ਜਨਾਬ। ਇਹੋ ਹੀ ਆਪਾਂ ਕਹਿੰਦੇ ਕਿ ਕੋਈ ਵੀ ਆਵੇ, ਜਲ ਪ੍ਰਵਾਹ ਚੀਜ਼ ਕਰੇ, ਲੇਕਿਨ ਮਹਾਰਾਜ ਦੀਆਂ ਫੋਟੋਆਂ ਨਾ ਸੁੱਟੋ ਜਨਾਬ। ਲਿਫਾਫੇ ਜਿਹੜੇ ਪਲਟੀ ਕਰਕੇ ਸਾਈਡ ਤੇ ਸੁੱਟ ਦਿਆ ਕਰੋ, ਅਸੀਂ ਆਪੇ ਜਲਾ ਕੇ ਰਾਖ ਕਰਕੇ ਰਾਖ ਵੇ ਸੁੱਟ ਦਈਦੀ ਆ ਤੇ ਸਹੀ ਤਰ੍ਹਾਂ ਜਲ ਪ੍ਰਵਾਹ ਹੋ ਜੇ। ਇਹੋ ਹੀ ਹੋਣਾ ਚਾਹੀਦਾ ਜਨਾਬ ਕਿ ਕੋਈ ਵੀ ਜਲ ਪ੍ਰਵਾਹ ਚੀਜ਼ ਕਰਨੀ ਹੈ, ਜਿਹੜੇ ਹਾਰ ਆ ਉਹ ਕਰੋ, ਜਿਹੜੀਆਂ ਲੱਕੜ ਦੀਆਂ ਫੋਟੋਆਂ ਨੇ ਉਹ ਨਹੀਂ ਕਰਨੀਆਂ, ਉਹ ਸਾਈਡ ਤੇ ਰੱਖ ਦਿਓ, ਅਸੀਂ ਆਪੇ ਜਲਾ ਦਿਆ ਕਰਾਂਗੇ।
ਉਹਦੇ ਨਾਲ ਉਹਦੇ ਨਾਲ ਕੀ ਹੁੰਦਾ?
ਉਹਨਾਂ ਨਾਲ ਜਨਾਬ ਉਹ ਤੈਰਦੀਆਂ, ਜਦੋਂ ਪਾਣੀ ਵੀ ਆਉਂਦਾ ਨਾ, ਤੈਰਦੀਆਂ ਤੈਰਦੀਆਂ ਲੱਗ ਕੇ ਸਾਈਡ ਨੂੰ ਲੱਗ ਜਾਂਦੀਆਂ, ਮੁੜ ਕੇ ਪੈਰਾਂ 'ਚ ਆਉਂਦੀਆਂ ਜਨਾਬ। ਠੀਕ ਹੈ ਜੀ। ਗਲਦੀਆਂ ਨਹੀਂ ਆ, ਉਹਨਾਂ ਮੁੜ ਕੇ ਬੋ ਪੈਂਦੀ ਹੈ, ਜਿੱਦਾਂ ਨਾਲਾ ਬਣ ਜਾਂਦਾ, ਨਾਲੇ ਵਾਲਾ ਹਿਸਾਬ ਹੋ ਜਾਂਦਾ।
ਇਸ
ਆਹ ਵੇਖੋ ਕੀ ਬਣਿਆ ਹੋਇਆ ਪ੍ਰਦੂਸ਼ਣ।
ਇਸ ਵੇਲੇ ਕੀ ਹਾਲਾਤ ਨੇ ਜੀ ਇੱਥੇ?
ਇਹੋ ਹੀ ਹਾਲਾਤ ਹੈ ਜਨਾਬ, ਪਾਣੀ ਨਹੀਂ ਛੱਡ ਰਹੇ, ਨਾਲੇ ਵਾਲਾ ਹਾਲਾਤ ਬਣਿਆ ਹੋਇਆ। ਸਫਾਈ ਜੇ ਤੇ ਮਹਾਰਾਜ ਨੂੰ ਕਹਿ ਕੇ ਇਹਨਾਂ ਨੂੰ ਸਾਰਿਆਂ ਨੂੰ, ਸਫਾਈ ਸੇਵਾਦਾਰ ਨੂੰ, ਕਿ ਸਫਾਈ ਕੀਤੀ ਜਾਵੇ ਨਹਿਰ ਦੀ। ਅਸੀਂ ਇਹੋ ਕਹਿੰਦੇ ਹਾਂ ਕਿ ਜੋ ਵੀ ਕੋਈ ਆਵੇ, ਲਿਫਾਫਾ ਪਲਟੀ ਕਰਕੇ ਲਿਫਾਫੇ ਸਾਈਡ ਤੇ ਸੁੱਟ ਦਿਆ ਕਰੋ, ਅਸੀਂ ਉਹਨਾਂ ਨੂੰ ਮੁੜ ਕੇ ਜਲਾ ਦਿਆ ਕਰੀਏ। ਜਿਹੜੇ ਲਿਫਾਫੇ ਭਾਈ ਉਹ ਗਲਦੇ ਨਹੀਂ ਜੇ ਪਾਣੀ ਵੀ ਹੋਵੇ ਤੇ। ਉਹਦੇ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਨਾਬ ਇੱਥੇ ਬੋਰਡ ਲਿਖ ਕੇ ਲਾਇਆ ਜਾਵੇ ਕਿ ਇਹਨਾਂ ਨੂੰ ਜਿਹੜਾ ਕੋਈ ਨਹੀਂ ਹਟਦਾ, ਸਾਡੇ ਨਾਲ ਜਿੱਦਾਂ ਲੜਦੇ ਨੇ, ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ ਠੋਕਿਆ ਜਾਵੇ। ਇਹਨਾਂ ਨੂੰ ਪਤਾ ਲੱਗੇ ਕਿ ਪੰਡਤਾਂ ਮਗਰ ਲੱਗ ਕੇ ਕਿੱਦਾਂ ਲਿਫਾਫੇ ਜਾਂ ਕੋਈ ਪ੍ਰਦੂਸ਼ਣ ਵਾਲੀ ਚੀਜ਼ ਵਿੱਚ ਸੁੱਟੀ ਜਾਂਦੀ ਆ। ਜਿਹੜੇ ਪਲਾਸਟਿਕ ਦੀਆਂ ਚੀਜ਼ਾਂ ਸੁੱਟ ਜਾਂਦੇ, ਬੋਤਲਾਂ ਸੁੱਟ ਜਾਂਦੇ ਨੇ, ਲਿਫਾਫੇ ਸੁੱਟ ਜਾਂਦੇ ਨੇ, ਜਾਂ ਕੋਈ ਪੰਡਤਾਂ ਮਗਰ ਲੱਗ ਕੇ ਕਿੱਲ ਕਈ ਕੋ ਮਹਾਰਾਜ ਇੱਥੇ ਸੁੱਟ ਜਾਂਦੇ ਨੇ।
ਅਸੀਂ ਇਸ ਵੇਲੇ ਖੜ੍ਹੇ ਹਾਂ ਤਾਰਾਂ ਵਾਲਾ ਪੁਲ ਦੇ ਇੱਕ ਪੋਰਸ਼ਨ ਦੇ ਵਿੱਚ, ਜਿੱਥੋਂ ਅ, ਥੱਲਿਓਂ ਨਹਿਰ ਜਿਹੜਾ ਪਾਣੀ ਸੀਗਾ ਉਹ ਨਿਕਲਦਾ ਸੀ। ਇਸ ਵੇਲੇ ਪਾਣੀ ਰੁਕਿਆ ਹੋਇਆ ਔਰ ਅਸੀਂ ਵੇਖਦੇ ਪਏ ਕਿ ਵਿਊ ਕਿੰਨਾ ਗੰਦਾ ਹੋਇਆ ਹੋਇਆ ਹੈ, ਕਿਉਂਕਿ ਜੋ ਕਿ ਆਸਥਾ ਦੀ ਚੀਜ਼ਾਂ ਅਸੀਂ ਇਹਦੇ 'ਚ ਸੁੱਟਦੇ ਹਾਂ ਜਲ ਪ੍ਰਵਾਹ ਵਾਸਤੇ, ਉਹ ਇੱਕ ਸਾਈਡ ਦੇ ਉੱਤੇ ਰੁਕੀਆਂ ਹੋਈਆਂ ਹਨ। ਬੇਅਦਬੀ ਉਹਨਾਂ ਦੀ ਵੀ ਹੁੰਦੀ ਪਈ ਹੈ ਔਰ ਰੱਬ ਦਾ ਕੀ ਇਹ ਰੂਪ ਹੈ ਕਿ ਅਸੀਂ ਉਹਨੂੰ ਇਸ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ।
ਪੂਜਾ ਵਗੈਰਾ ਹੋਣੀ ਚਾਹੀਦੀ, ਜਿਵੇਂ ਕਿ ਤੁਸੀਂ ਇੱਕ ਬੰਦੇ ਨੂੰ ਸੁਣਿਆ ਇੱਥੇ ਸੇਵਾਦਾਰ ਨੂੰ, ਕਿ ਉਸ ਤੋਂ ਬਾਅਦ ਜਿਹੜਾ ਸਮੱਗਰੀ ਹੈਗੀ ਹੈ ਉਹਨੂੰ ਇੱਕ ਸਾਈਡ ਤੇ ਰੱਖ ਦਿੱਤਾ ਜਾਵੇ ਤਾਂ ਕਿ ਇਹ ਲੋਕ ਜੋ ਸੇਵਾਦਾਰ ਇੱਥੇ ਹੈਗੇ ਨੇ, ਉਹ ਆਪਣੇ ਆਪ ਉਹਦਾ ਜਲ ਪ੍ਰਵਾਹ ਕਰਨਗੇ ਆਪਣੇ ਤਰੀਕੇ ਨਾਲ। ਨੁਕਸਾਨ ਹੁੰਦਾ ਹੈ, ਦੁੱਖ ਹੁੰਦਾ ਹੈ ਔਰ ਜਗ੍ਹਾ ਜਿਹੜੀ ਹੈ ਖਰਾਬ ਹੁੰਦੀ ਹੈ ਉਹ ਅੱਡ, ਕਿਉਂਕਿ ਨਾਲ ਹੀ ਇੱਕ ਪਿਕਨਿਕ ਸਪੌਟ ਨਵਾਂ ਬਣਾਇਆ ਇਹਨਾਂ ਨੇ। ਪਾਣੀ ਚੱਲਦਾ ਤੇ ਲੁੱਕ ਵਧੀਆ ਹੈਗੀ ਹੈ ਔਰ ਪਾਣੀ ਰੁਕਿਆ ਹੋਇਆ ਹੈ ਤੇ ਲੁੱਕ ਕੀ ਦੇ ਰਹੀ ਹੈ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।